ਹਾਂ, ਉਧਰ ਸੁਨਾਮ ਦੇ ਕੋਲੇ ਰਾਤ ਅਸੀਂ ਵੀ ਉੱਥੇ ਖੱਜਲ ਹੋਏ ਹਾਂ।
ਸਾਨੂੰ ਰਾਹ ਨਹੀਂ ਆਉਂਦਾ।
ਲਾਡੀ ਆ ਜਾ, ਲਾਡੀ।
ਆਉਣਾ, ਆਉਣਾ ਵੀਰੇ, ਆਉਣਾ, ਆਉਣਾ।
ਬਾਈ ਜੀ।
ਹਾਂਜੀ, ਹਾਂ।
ਸਾਰਿਆਂ ਦਾ।
ਹਾਂਜੀ, ਬਹੁਤ ਜ਼ਿਆਦਾ ਮੰਗ ਸੀ ਜੀ।
ਦੇਖੋ, ਇਹ ਨਹੀਂ, ਬੇਨਤੀ ਆਰਡਰ ਹੁੰਦਾ ਬਜ਼ੁਰਗਾਂ ਦਾ।
ਨਹੀਂ, ਆਰਡਰ ਨਹੀਂ, ਚਲੋ ਬੇਨਤੀ ਕਹਿ ਨਾ ਸਾਡੇ ਭਰਾ ਵੱਡੇ ਨਾ ਜੀ।
ਸਾਡੇ ਵੱਡੇ ਵਡੇਰੇ ਆ। ਉਹਦਾ ਸੁਣੋ, ਸੁਣੋ, ਸੁਣੋ ਗੱਲ। ਮੈਂ ਤੁਹਾਡਾ ਸਵਾਲ ਸਮਝ ਗਿਆ।
ਹਾਂਜੀ, ਹਾਂ। ਕੀ ਕਹਿਣਾ ਚਾਹੋਗੇ ਜੀ?
ਅਸੀਂ ਫਿਲਮ ਤੋਂ ਪਹਿਲਾਂ ਮੈਂ ਨਹੀਂ ਸੀ ਆਉਣਾ ਚਾਹੁੰਦਾ, ਤਾਂ ਕਿ ਜਿੱਦਾਂ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ ਨਾ, ਫਿਰ ਇੱਕ ਖਬਰ ਚਲਾਉਂਦੇ ਆ ਵੀ ਫਿਲਮ ਚਲਾਉਣ ਲਈ ਐਂ ਕਰਦੇ।
ਹਾਂਜੀ, ਹਾਂਜੀ।
ਪਰ ਜਦੋਂ ਬਾਪੂ ਹੋਰਾਂ ਦਾ ਸੁਨੇਹਾ ਲੱਗਿਆ ਵੀ ਆਉਣਾ ਪੈਣਾ ਹੈ, ਹਾਂਜੀ। ਫਿਰ ਅਸੀਂ ਆ ਗਏ।
ਠੀਕ ਹੈ ਜੀ।
ਕਿਉਂਕਿ ਅਸੀਂ ਡਰਾਮੇ ਨਹੀਂ ਕਰਦੇ ਨਾ, ਸਾਨੂੰ ਆਉਣੇ ਆ। ਸਾਨੂੰ ਤਾਂ ਕੰਮ ਕਰਨਾ।
ਅਸੀਂ ਕੀਤੀ ਸੀ ਪਹਿਲਾਂ ਥੋੜੀ ਪਾਈ ਸੀ, ਬੇਨਤੀ ਕੀਤੀ ਸੰਗਤ ਨੇ ਤੁਹਾਨੂੰ ਵੀ।
ਬੇਨਤੀ ਆਰਡਰ ਹੁੰਦਾ ਬਜ਼ੁਰਗਾਂ ਦਾ।
ਹਾਂਜੀ, ਹਾਂ।
ਉਹ ਤੁਹਾਡੀ ਭਾਸ਼ਾ ਬੇਨਤੀ। ਆਪ ਵੱਡੇ ਕਦੇ ਬੇਨਤੀ ਨਹੀਂ ਕਰਦੇ ਹੁੰਦੇ। ਹਾਂ।
ਪਿਆਰ ਸਤਿਕਾਰ ਦੇ।
ਇਹ ਸਾਡੇ ਵੱਡੇ ਨੇ, ਇਹ ਵੈਸੇ ਵੀ ਫੋਨ ਕਰਕੇ ਕਹਿ ਦਿੰਦੇ, ਫਿਰ ਅਸੀਂ ਚੱਲ ਚਾਲੇ ਪਾ
ਸਾਡਾ ਆਰਡਰ ਮੰਨਿਆ ਨਾ, ਬਜ਼ੁਰਗਾਂ ਦਾ ਬਹੁਤ ਵੱਡੀ ਗੱਲ ਹੈ ਨਾ ਜੀ।
ਹਾਂਜੀ।
ਤੇ ਬਈ ਪਹੁੰਚੋ ਤੇ ਕਿਵੇਂ ਲੱਗਿਆ ਪਿੰਡ 'ਚ?
ਦੇਖੋ, ਜਿਹੜੇ ਸੂਰਮੇ ਹੁੰਦੇ ਨੇ, ਉਹਨਾਂ ਦਾ ਜਨਮ ਸਥਾਨ ਇਹ ਪਿੰਡ ਹੋ ਸਕਦਾ, ਪਰ ਸਾਡਾ ਵੀ ਉਨਾ ਹੀ ਹਿੱਸਾ ਹੈ ਜਿੰਨਾ ਇਸ ਪਿੰਡ ਦਾ। ਤੇ ਜੇ ਸਾਡਾ ਇਖਤਿਆਰ ਜਾਂ ਹੱਕ ਹੈ, ਤਾਂ ਹੀ ਫਿਰ ਅਸੀਂ ਫਿਲਮ ਬਣਾਈ ਹੈ। ਔਰ ਇਹਨਾਂ ਸੂਰਮਿਆਂ ਦੀ ਜਿਹੜੀਆਂ ਗਾਥਾਵਾਂ ਹੈ ਨਾ, ਉਹ ਕਈ ਬੰਦੇ ਸਵਾਲ ਕਰਦੇ ਆ, ਇਹਦੇ 'ਚ ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਹ ਸਾਰਾ ਕੁਝ ਪੀੜ੍ਹੀ ਦਰ ਪੀੜ੍ਹੀ ਕਈ ਵਾਰੀ ਨਹੀਂ ਹੁੰਦਾ। ਜਿਹੜੇ ਉਸ ਵਕਤ ਦੇ ਲੇਖਕ ਹੈ, ਜਿਨ੍ਹਾਂ ਦੀਆਂ ਕਿਤਾਬਾਂ ਵੀ ਨਹੀਂ ਛਪਦੀਆਂ, ਇਹ ਘਰਾਂ 'ਚ ਲਿਟਰੇਚਰ ਪਿਆ ਹੁੰਦਾ, ਇਹਨਾਂ ਨੌਜਵਾਨਾਂ ਨੇ ਇਕੱਠਾ ਕਰਿਆ, ਸੋ ਪੂਰਾ ਨਿਚੋੜ ਕੇ ਫਿਰ ਇਹ ਫਿਲਮ ਬਣਾਈ।
ਬਾਈ ਜੀ, ਅੱਜ ਦੇਖੋ, ਦਰਸ਼ਨ ਕਰੋਗੇ ਨਾ ਉਸ ਸਥਾਨ ਦੇ ਨਾ।
ਨਹੀਂ, ਅਸੀਂ ਪਹਿਲਾਂ ਗੁਰੂ ਘਰੇ ਜਾ ਕੇ ਆਏ, ਛੇਵੇਂ ਪਾਤਸ਼ਾਹ ਦਾ ਸਥਾਨ ਹੈ।
ਨੌਵੇਂ ਪਾਤਸ਼ਾਹ ਜੀ।
ਨੌਵੇਂ ਪਾਤਸ਼ਾਹ ਦਾ। ਕਿਉਂਕਿ ਅਸੀਂ ਜਦੋਂ ਤੁਰੇ ਸੀ ਉੱਥੋਂ ਦਿੱਲੀਓਂ, ਉਦੋਂ ਫਿਰ ਪਹਿਲਾਂ ਇਹਨਾਂ ਨਾਲ ਬਜ਼ੁਰਗਾਂ ਨਾਲ ਪਿੰਡ ਦਾ ਸਲਾਹ ਵੀ ਪਹਿਲਾਂ ਮੱਥਾ ਗੁਰੂ ਘਰੇ ਟੇਕਾਂਗੇ, ਫਿਰ ਉਸ ਤੋਂ ਬਾਅਦ ਅਸੀਂ ਫਿਰ ਅੱਗੇ।
ਤੁਸੀਂ ਕੀ ਹੁਣ ਆਰਡਰ ਦਿਓਗੇ? ਅਸੀਂ ਤੁਹਾਡਾ ਆਰਡਰ ਮੰਨਦੇ ਆ ਨਾ, ਸਤਿਕਾਰਯੋਗ ਤੁਹਾਡੇ 20 ਤਰੀਕ ਨੂੰ ਫਿਲਮ ਲੱਗਣੀ ਹੈ, ਕੀ ਕਹਿਣਾ ਚਾਹੋਗੇ ਸਾਰੇ ਭਰਾਵਾਂ ਨੂੰ?
ਇਹਦਾ ਟਰੈਕਟਰ ਜਾਣਾ ਇੱਥੋਂ। ਬਾਪੂ ਮੂਹਰੇ ਬੈਠਾ ਉਹ ਫੋੜ ਦੇ।
ਹਾਂਜੀ, ਹਾਂ।
ਹੈ ਨਾ? ਅਸੀਂ ਇਹ ਕਹਿੰਦੇ ਆ ਵੀ ਅਸੀਂ ਚਾਹੁੰਦੇ ਆ ਕਿ ਜਿਹੜਾ ਸਾਡਾ ਸਿਨੇਮੇ ਦਾ ਅਸਲੀ ਰੰਗ ਹੈ, ਜਿਹੜੇ ਸਾਡੇ ਸੂਰਮੇ ਆ, ਦਲੇਰ ਹੈ, ਉਹਨਾਂ ਦੀਆਂ ਜਿਹੜੀਆਂ ਗੱਲਾਂ ਹੋਣੀਆਂ ਨਾ, ਉਹਨਾਂ ਨੂੰ ਉਵੇਂ ਹੀ ਦੇਖਣ ਜਾਈਏ, ਜਿਵੇਂ ਅਸੀਂ ਮੰਡੀ 'ਚ ਦਾਣਾ ਲੈ ਕੇ ਜਾਂਦੇ ਆ, ਟਰਾਲੀ ਲੈ ਕੇ ਜਾਂਦੇ ਆ, ਸਿਨੇਮਿਆਂ 'ਚ ਵੀ ਟਰਾਲੀਆਂ ਜਾਣ।
ਤੋ ਜੇ ਚੰਗੀ ਫਿਲਮ ਅਸੀਂ ਉਹਨੂੰ ਚੰਗਾ ਵਪਾਰ ਕਰ ਦਈਏ, ਫਿਰ ਅਸੀਂ ਹੋਰ ਫਿਲਮਾਂ ਵੀ ਬਣਾ ਸਕਦੇ ਹਾਂ।
ਅੱਜ ਪਿੰਡ ਦੇ ਲੋਕਾਂ ਨਾਲ ਮਿਲੇ ਹੋ ਤੁਸੀਂ, ਕਿਹੋ ਜਿਹਾ ਲੱਗਿਆ? ਕੀ ਉਹਨਾਂ ਨੇ ਸੁਝਾਅ ਦਿੱਤਾ ਜਾਂ ਕੀ ਉਹਨਾਂ ਨੇ?
ਮੇਰੀ ਯਾਰ, ਮੈਂ ਤਾਂ ਸਾਰਾ ਦਿਨ ਪਿੰਡਾਂ 'ਚ ਰਹਿੰਦਾ, ਤੁਸੀਂ ਮੈਨੂੰ ਸ਼ਹਿਰੀ ਨਾ ਸਮਝੋ। ਹਾਂ, ਮੈਂ 40 ਕਿਲੋ ਕਣਕ ਸ਼ੁਰੂ ਕਰੀਆਂ ਸੀ ਫਿਲਮਾਂ। ਹਾਂਜੀ। ਉਦੋਂ ਹਵਾਏਂ ਬਣਾਈ ਸੀ। ਬਿਲਕੁਲ। ਉਹਦੀ ਪੱਲਿਓਂ ਬਣਾਈ ਸੀ। ਇਹ ਤਾਂ ਅਸੀਂ 4-5 ਸਾਲ ਲਈ ਸ਼ੋਆਂ 'ਚ ਲੱਗੇ ਰਹੇ, ਫਿਲਮ ਵਾਲੇ ਪਾਸਿਓਂ ਕਿਨਾਰਾ ਕਰਿਆ ਹੋਇਆ ਸੀ। ਪਰ ਜਦੋਂ ਇਹ ਲੱਗਿਆ ਕਿ ਨਹੀਂ ਫਿਲਮ ਬਣ ਰਹੀ ਕੋਈ ਜਿਹੜੀ ਸਿਨੇਮੇ ਨੂੰ ਚਾਹੀਦੀ ਹੈ, ਜਿਹੜੀ ਪੰਜਾਬੀਆਂ ਨੂੰ ਚਾਹੀਦੀ ਹੈ, ਫਿਰ ਅਸੀਂ ਇੱਧਰ ਕੁੱਦੇ ਹਾਂ। ਬੈਨਰ ਆਵੇ ਨਾ ਆਵੇ, ਅਸੀਂ ਬਣਾਉਂਦੇ ਰਵਾਂਗੇ। ਇੰਨਾ ਕੁ ਅਸੀਂ ਕੰਮ ਕਰ ਲੈਂਦੇ ਹਾਂ, 2-3 ਸਾਲ ਲਾ ਕੇ, ਸਾਲ ਲਾ ਕੇ, ਅਸੀਂ ਫਿਲਮ ਤਾਂ ਬਣਾ ਹੀ ਲਵਾਂਗੇ। ਔਰ ਬਣਾਵਾਂਗੇ ਇਦਾਂ ਹੀ ਜਿਹੜੀ ਖੜਕੇ ਪੂਰੀ।
ਖੜਕੇ।
ਹੈਂ, ਲਾਟ ਵਾਂਗੂ। ਨਹੀਂ ਸਕਦੀ ਨਾ।
ਨਹੀਂ, ਇਹ ਨਹੀਂ ਜੀ, ਇਹ ਤਾਂ 20 ਤਰੀਕ ਨੂੰ ਆ ਜਾਣੀ ਆ, ਉਸ ਤੋਂ ਬਾਅਦ
ਜਿਹੜੀਆਂ ਭਵਿੱਖ 'ਚ ਫਿਲਮਾਂ ਬਣਾਉਣੀਆਂ, ਉਹ ਸੰਘਰਸ਼ੀਆਂ ਦੀਆਂ ਵੀ ਹੋਣਗੀਆਂ, ਖਾੜਕੂਆਂ ਦੀਆਂ ਵੀ ਹੋਣਗੀਆਂ, ਉਹ ਹਸ਼ਰ ਵੀ ਬਣਾ ਲਾਂਗੇ। ਸ਼ਾਇਦ ਉਹਦੀ ਕਹਾਣੀ ਕੋਈ 84 ਨਾਲ ਜੁੜੀ ਹੋਵੇ।
ਅੱਛਾ ਜੀ।
ਏਕਮ ਵੀ ਤਾਂ ਹੀ ਬਣਾਈ ਸੀ, ਉਦੋਂ ਲੋੜ ਸੀ ਏਕਮ ਦੀ।
ਲੋੜ ਸੀ।
ਜਿਹੜਾ ਧਰਨਾ ਤੁਸੀਂ ਹੁਣ ਲਾਇਆ ਨਾ ਪਾਣੀ ਪਿੱਛੇ, ਹਾਂਜੀ। ਇਹ ਤਾਂ ਮੈਂ 15 ਸਾਲ ਪਹਿਲਾਂ ਕਹਿ ਦਿੱਤਾ ਸੀ ਵੀ ਧਰਨਾ ਲਾਓ।
ਲਾਓ ਜੀ।
ਮੇਰਾ ਕੰਮ ਤਾਂ ਤੁਹਾਨੂੰ ਉਠਾਲਣਾ ਹੈ।
ਬਿਲਕੁਲ ਜੀ।
ਅਸੀਂ ਤਾਂ ਹੋਕਾ ਦੇਣਾ ਹੈ। ਬਾਕੀ ਪਿੰਡ ਪਿੰਡ ਤੁਸੀਂ ਇਕੱਠੇ ਹੋਣਾ ਹੈ।
ਬਸ ਜੀ।
ਤੇ ਜਿਹੜੇ ਪਾਣੀ ਦੀ ਮੈਂ 15 ਸਾਲ ਪਹਿਲਾਂ ਗੱਲ ਕਰੀ ਸੀ, ਅੱਜ ਤੁਹਾਨੂੰ ਲੱਗ ਰਿਹਾ ਨਾ ਪਤਾ ਵੀ ਧਰਤੀ 'ਚੋਂ ਪਾਣੀ ਮੁੱਕੀ ਜਾਂਦਾ ਆਪਣਾ ਪੀਣ ਵਾਲਾ, ਹੈ ਨਾ? ਸੋ ਅਸੀਂ ਅਵੇਅਰ ਕਰਦੇ ਹਾਂ ਤੁਹਾਨੂੰ। ਜਿਹੜਾ ਸਟੂਡੀਅਸ ਬੰਦਾ ਹੁੰਦਾ, ਹਮੇਸ਼ਾ ਅਵੇਅਰ ਕਰਦਾ ਵੀ ਭਾਈ ਉੱਠੋ। ਕਹਿੰਦਾ ਜਿਹੜੀ ਵੀ ਉਮਰ ਦਾ, ਸ਼ਾਮ ਨੂੰ ਸੱਥ 'ਚ ਜ਼ਰੂਰ ਬੈਠੋ। ਆਹ ਟੈਲੀਫੋਨ 'ਚੋਂ ਨਿਕਲੋ, ਇਹ ਤੁਹਾਨੂੰ ਗੁੰਮਰਾਹ ਕਰਕੇ ਮੈਂਟਲ ਬਣਾਊਗਾ। ਇਹਨੂੰ ਦੇਖੋ, ਸਵੇਰੇ ਦੇਖ ਲਓ 15 ਮਿੰਟ। ਹਾਂਜੀ, ਹਾਂਜੀ। ਗੁਰੂ ਘਰੇ ਟਾਈਮ ਨਾਲ ਜਾਓ, ਰਹਿਰਾਸ ਸਾਹਿਬ ਜਦੋਂ ਕਰਦਾ ਬਾਬਾ ਜੀ ਤਾਂ ਬੈਠਿਆ ਕਰੋ ਉੱਥੇ, ਸੱਥ 'ਚ ਬਜ਼ੁਰਗਾਂ ਨਾਲ ਬੈਠਿਆ ਕਰੋ। ਜੇ ਤੁਸੀਂ ਅੱਜ ਆਪਣੇ ਬਜ਼ੁਰਗਾਂ ਕੋਲ ਨਹੀਂ ਬੈਠੋਗੇ, ਕੱਲ੍ਹ ਨੂੰ ਤੁਹਾਡੇ ਵਾਲਿਆਂ ਨੇ ਵੀ ਨਹੀਂ ਤੁਹਾਡੇ ਕੋਲ ਬੈਠਣਾ।
ਜੀ, ਬਿਲਕੁਲ।
ਇਸ ਕਰਕੇ ਸਭ ਤੋਂ ਜ਼ਰੂਰੀ ਹੁੰਦਾ ਹੈ, ਬੱਚਾ ਸਾਂਭਣਾ ਸੌਖਾ ਹੈ, ਜੀ, ਜੀ, ਬਜ਼ੁਰਗ ਸਾਂਭਣੇ ਔਖੇ ਹੈ।